ਆ ਵੀਰੋ, BIBI PRABHLEEN KOUR ਤੇ ਉਹਦਾ ਭਰਾ, ਇਹ ਨਾ ਹੁਣ ਐਕਸਪੋਜ਼ ਹੋ ਚੁੱਕੇ ਆ। ਤੇ ਇਹ ਨਾ ਦੋਵੇਂ, ਇਹਦਾ ਭਰਾ ਤੇ ਇਹੋ ਜਿਹੀ ਕਮੇਡੀ ਕਰਦਾ ਕਿ kapil sharma ਵੀ ਫੇਲ ਆ ਉਹਦੇ ਸਾਹਮਣੇ। ਇਹ ਲੋਕਾਂ ਨੂੰ ਹੀ ਮਤਲਬ ਕਹੇ ਜਾ ਰਹੇ ਹੋ ਕਿ ਲੋਕਾਂ ਦੀ ਸੋਚ ਗਿਰ ਗਈ, ਲੋਕ ਕਿੰਨੇ ਘਟੀਆ ਨੇ, ਲੋਕ ਇੰਨੇ ਗਿਰ ਵੀ ਸਕਦੇ ਨੇ, ਲੋਕਾਂ ਦਾ ਆਹ ਆ, ਲੋਕਾਂ ਦਾ ਬੇੜਾ ਬਹਿ ਗਿਆ, ਲੋਕ ਸਾਨੂੰ ਅਸੀਂ ਤਾਂ ਇੱਕ ਤਾਂ ਜਿੰਨੇ ਵੀ ਇਹ ਘਟੀਆ ਲੈਵਲ ਦੇ ਬੰਦੇ ਆ ਨਾ, ਇਹਨਾਂ ਨੇ ਸਿੱਖ ਧਰਮ ਦਾ ਕਾਰਡ ਖੇਲਣਾ ਹੁੰਦਾ। ਬਾਬੇ ਨਾਨਕ ਨੂੰ ਅੱਗੇ ਰੱਖ ਕੇ ਅਸੀਂ ਤਾਂ ਗੁਰੂ ਨਾਨਕ, ਬਾਬੇ ਨਾਨਕ ਦੇ ਘਰ ਦੇ ਸੇਵਾਦਾਰ ਆ। ਉਹ ਭਾਈ, ਬਾਬਾ ਨਾਨਕ ਸੇਵਾ ਕਰਦਾ ਸੀ, ਕਰਾਉਂਦਾ ਨਹੀਂ। ਪਹਿਲੀ ਗੱਲ ਤਾਂ ਇਹ, ਬਾਕੀ ਜਨਤਾ ਨੂੰ ਵੀ ਸਮਝਣਾ ਚਾਹੀਦਾ ਯਾਰ, ਬਾਬਾ ਨਾਨਕ, ਬਾਬਾ ਨਾਨਕ, ਬਾਬਾ ਸਿਰਫ ਬਾਬਾ ਨਾਨਕ ਹੀ ਸੀ। ਇਹ ਸਭ ਤਾਂ ਮਤਲਬ ਠੱਗ ਚੋਰ ਇਕੱਠੇ ਹੋ ਕੇ ਵਿਹਲੜ ਲੋਕਾਂ ਨੂੰ ਲੁੱਟਦੇ ਆ, ਕੀ ਕੀ ਕਾਂਡ ਕਰਦੇ, ਪਰ ਲੋਕੀ ਫੇਰ ਨਹੀਂ ਸਮਝਦੇ, ਹੈ ਨਾ? ਤੇ ਇਹ ਨਾ ਦੋਵੇਂ ਭੈਣ ਭਰਾ ਵੀਡੀਓ ਬਣਾ ਬਣਾ ਕੇ, ਵੀਡੀਓ ਬਣਾ ਬਣਾ ਕੇ ਲੋਕਾਂ ਤੇ ਹੀ ਬਲੇਮ ਲਾਈ ਜਾਂਦੇ ਕਿ ਲੋਕ ਹੀ ਗਲਤ ਏ, ਲੋਕਾਂ ਦੀ ਸੋਚ ਗਿਰ ਚੁੱਕੀ ਆ। ਅਸੀਂ ਸੋਚਿਆ ਵੀ ਨਹੀਂ ਸੀ ਕਿ ਲੋਕ ਇੰਨੇ ਗਿਰ ਚੁੱਕੇ ਆ, ਲੋਕ ਇੰਨੇ ਘਟੀਆ ਆ, ਲੋਕਾਂ ਦਾ ਆਹ ਹੋ ਗਿਆ। ਮਤਲਬ ਸਾਰਾ ਬਲੇਮ ਜੋ ਵੀ ਆ ਲੋਕਾਂ ਤੇ ਲਾਈ ਜਾਂਦੇ ਨੇ ਕਿ ਲੋਕ ਹੀ ਘਟੀਆ ਨੇ, ਅਸੀਂ ਤਾਂ ਇੱਕਦਮ ਸਾਫ਼ ਸੁਥਰੇ ਆ। ਤੋ ਇਹਦਾ ਭਰਾ ਵੀਡੀਓ ਬਣਾ ਬਣਾ ਕੇ ਕਿਹੋ ਜਿਹੀਆਂ ਕਮੇਡੀਆਂ ਕਰ ਰਿਹਾ ਯਾਰ, kapil sharma fail ਆ ਉਹਦੇ ਸਾਹਮਣੇ, kapil sharma fail ਹੋਇਆ ਪਿਆ। ਬਾਕੀ ਵੀਰੋ, ਆਪਾਂ ਚੰਗੀ ਜਾਣਕਾਰੀ ਰੱਖਦੇ ਆਂ। ਬੇਨਤੀ ਇਹ ਆ ਸਾਰਿਆਂ ਨੂੰ ਵੀ ਆਪਣੇ ਵੀਡੀਓ ਚੰਗੇ ਸ਼ੇਅਰ ਕਰ ਦਿਆ ਕਰੋ ਯਾਰ, ਕਿਉਂਕਿ ਜਿਹੜੇ ਉਹ ਆਲਤੂ ਫਾਲਤੂ ਵੀਡੀਓ ਬਣਾਈਦੇ ਉਹ ਮਿੰਟੋ ਮਿੰਟ ਸ਼ੇਅਰ ਹੋ ਜਾਂਦੇ, ਪਰ ਜਿਹੜੇ ਮੈਂ ਜਾਣਕਾਰੀ ਦੇ ਵੀਡੀਓ ਬਣਾਉਣਾ ਨਾ, ਉਹ ਯਾਰ ਸ਼ੇਅਰ ਨਹੀਂ ਕਰਦੇ। ਤੁਸੀਂ ਪਲੀਜ਼ ਸ਼ੇਅਰ ਕਰਿਆ ਕਰੋ ਚੱਜ ਨਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਵੀਰੋ। ਇੱਕ ਆਪਾਂ ਦਾਰਾ ਸਿੰਘ ਜੀ ਦਾ ਵੀਡੀਓ ਬਣਾਇਆ ਕਿ ਅਸਲੀ ਦਾਰਾ ਸਿੰਘ ਕੌਣ ਸੀ, ਉਹ ਵੀ ਤੁਸੀਂ ਜ਼ਰੂਰ ਸ਼ੇਅਰ ਕਰਿਓ ਵੀਰੋ, ਕਿਉਂਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਅਸਲੀ ਦਾਰਾ ਸਿੰਘ ਕੌਣ ਸੀ। ਧੰਨਵਾਦ ਵੀਰੋ, ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ।